ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਅੱਜ ਆਪਾਂ ਤੁਹਾਨੂੰ ਸਲਵਾਰ ਦੇ ਵਲ ਪਾਉਣੇ ਦੱਸਦੇ ਆ ਤੇ ਬੈਲਟ ਜੋੜਨੀ ਦੱਸਣੀ ਆ ਵੀ ਕਿੱਦਾਂ ਵਲ ਪਾਈਦੇ ਆ ਤੇ ਕਿੱਦਾਂ ਬੈਲਟ ਜੋੜੀਦੀ ਆ, ਬਹੁਤ ਹੀ ਆਸਾਨ ਤਰੀਕੇ ਨਾਲ। ਜਿਨ੍ਹਾਂ ਨੂੰ ਬਿਲਕੁਲ ਹੀ ਨਹੀਂ ਸਲਵਾਰ ਜੋੜਨੀ ਆਉਂਦੀ, ਉਹ ਸਾਡੀ ਵੀਡੀਓ ਵੇਖ ਕੇ ਮਤਲਬ ਸਾਰੀ ਸਲਵਾਰ ਜੋੜਨੀ ਸਿੱਖ ਜਾਏਗਾ, ਚੋਣਾਂ ਪਾਉਣੀਆਂ ਸਿੱਖ ਜਾਏਗਾ। ਤੇ ਆਜੋ ਤੁਹਾਨੂੰ ਆਪਾਂ ਦੱਸਦੇ ਆ ਕਿੱਦਾਂ ਸਲਵਾਰ ਨੂੰ ਚੋਣਾਂ ਪਾਉਣੀਆਂ ਤੇ ਕਿੱਦਾਂ ਬੈਲਟ ਜੋੜਨੀ ਆ। ਆਪਾਂ ਹੁਣ ਸਲਵਾਰ ਖੜੀ ਕਰਕੇ ਫਿਰ ਤੁਹਾਨੂੰ ਦੱਸਦੇ ਆ ਕਿ ਆਪਾਂ ਚੋਣਾਂ ਕਿੱਦਾਂ ਪਾਉਣੀਆਂ ਵਾ। ਸਲਵਾਰ ਖੜੀ ਕਰਕੇ ਫਿਰ ਤੁਹਾਨੂੰ ਮਿਲਦੇ ਆ। ਆਹ ਵੇਖੋ ਜੀ, ਆਪਾਂ ਬੈਲਟ ਦਾ ਇੱਕ ਸਾਈਡ ਤੇ ਮਤਲਬ ਸਿਲਾਈ ਲਾ ਲਈ ਆ। ਦੂਜੀ ਸਿਲਾਈ ਨੂੰ ਆਪਾਂ ਇਦਾਂ ਇਹਨੂੰ ਫੋਲਡ ਕਰਕੇ ਇਹ ਆਪਾਂ ਨੇਫਾ ਭੰਨਣਾ, ਇਸ ਤਰ੍ਹਾਂ ਇਹਦੇ ਉੱਪਰ ਦੀ ਸਿਲਾਈ ਲਾਣੀ। ਹੁਣ ਆਪਾਂ ਜਿਹੜਾ ਇਹ ਫੋਲਡ ਕੀਤਾ ਹੋਇਆ ਸੀ ਨਾ, ਇਸ ਤਰ੍ਹਾਂ ਇਹਨੂੰ ਕਰਕੇ ਇਹਨੂੰ ਆਪਾਂ ਇਹਦੇ ਉੱਪਰ ਸਿਲਾਈ ਲਗਾ ਦੇਣੀ। ਇਹਦੇ ਉੱਪਰ ਇਦਾਂ ਸਿਲਾਈ ਲਗਾ ਦੇਣੀ ਜੋ ਆਪਾਂ ਫੋਲਡ ਕੀਤਾ ਸੀਗਾ। ਹੁਣ ਆਪਾਂ ਇਸ ਤਰ੍ਹਾਂ ਇਹਦਾ ਨੇਫਾ ਭੰਨ ਦੇਣਾ ਇਦਾਂ ਕਰਕੇ। ਆਹ ਆਪਣੀ ਬੈਲਟ ਦਾ ਨੇਫਾ ਭੱਜ ਗਿਆ ਏ, ਕੰਪਲੀਟ ਹੋ ਗਿਆ ਇਸ ਤਰ੍ਹਾਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਚੋਣਾਂ ਕਿੱਦਾਂ ਪਾਉਣੀਆਂ ਬੈਲਟ ਤੇ। ਇੱਥੋਂ ਪੱਕਾ ਕਰ ਤੇ ਆਹ ਵਾ ਆਪਣੀ ਹੁਣ ਸਲਵਾਰ। ਸਲਵਾਰ ਦਾ ਹੁਣ ਆਹ ਆਸਨ ਤੋਂ ਆਪਾਂ 1-1 ਇੰਚ ਦੀ ਚੋਣ ਪਾਉਣੀ ਸਭ ਤੋਂ ਪਹਿਲਾਂ ਪਿਛਲੇ ਆਸਨ ਦੀ। ਇਹ ਆਪਾਂ ਇਦਾਂ ਇੱਥੋਂ ਅਟੇ ਸਟੇ ਹੀ ਮਤਲਬ ਇੰਨੇ ਬੜੇ ਦੋਨਾਂ ਚੀਜ਼ਾਂ ਨੂੰ ਇਦਾਂ ਫੋਲਡ ਕਰਕੇ ਆਸਨ ਤੋਂ ਇੱਥੋਂ ਆਪਾਂ ਕੱਟ ਲਾ ਲੈਣਾ, 2 ਇੰਚ ਦਾ ਹੋਏਗਾ। ਇੱਥੋਂ ਆਪਾਂ ਕੱਟ ਲਾ ਕੇ ਇਹ ਆਪਣੇ ਦੋਨੋਂ ਕੱਟ ਲੱਗ ਗਏ ਆ। ਹੁਣ ਆਪਾਂ ਦੋਨਾਂ ਨੂੰ ਪਲੇਟ ਪਾ ਦੇਣੀ, ਯਾਨੀ ਕਿ ਚੋਣਾਂ ਪਾ ਦੇਣੀ ਆ। ਇੱਥੇ ਆਪਾਂ ਰੱਖ ਕੇ ਇਹ ਆਪਣੀ ਪਿਛਲੀ ਸਾਈਡ ਆ ਆਸਨ ਦੀ, ਇਹ ਆਪਾਂ ਸਭ ਤੋਂ ਪਹਿਲਾਂ ਇੱਥੇ ਚੋਣਾਂ ਪਾ ਦੇਣੀ ਆ। ਦੋ ਚੋਣਾਂ ਪੈਣੀਆਂ, ਇੱਕ ਉਧਰ ਦੀ ਸਾਈਡ ਤੇ, ਇੱਕ ਉਧਰ ਦੀ ਸਾਈਡ ਤੇ। ਇੱਥੋਂ ਥੋੜੀ ਜਿਹੀ ਸਪੇਸ ਛੱਡ ਲੈਣੀ ਆ, ਬਿਲਕੁਲ ਥੋੜੀ ਜਿਹੀ। ਇਸ ਤਰ੍ਹਾਂ ਆਪਾਂ ਇੱਥੇ ਪਲੇਟ ਪਾ ਦੇਣਾ। ਇਹ ਆਪਣੀ ਪਿਛਲੀ ਆਸਨ ਤੇ ਪਲੇਟ ਪੈ ਰਿਹਾ, ਕੱਟ ਲਾ ਕੇ 2 ਇੰਚ ਦਾ ਦੋਨਾਂ ਸਾਈਡਾਂ ਤੋਂ। ਇਹ ਆਪਣਾ ਪਲੇਟ ਪੈ ਗਏ ਹੋਏ ਆ, ਵੇਖੋ।
ਦੋਨਾਂ ਸਾਈਡ ਤੋਂ ਇੱਕੋ ਜਿਹੀ ਸਪੇਸ ਛੱਡਣੀ, ਜਿੰਨੀ ਵੀ ਛੱਡਣੀ ਆ, ਬਿਲਕੁਲ ਥੋੜੀ ਜਿਹੀ ਸਿਲਾਈ ਤੋਂ। ਇਸ ਤਰ੍ਹਾਂ ਆਪਾਂ ਇਹ ਆਪਾਂ ਦੋਨੋਂ ਪਲੇਟ ਪਾ ਕੇ ਹੁਣ ਆਪਾਂ ਇਹਦੇ ਨਾਲ ਬੈਲਟ ਦੀ ਪਿਛਲੀ ਸਿਲਾਈ ਨਾ ਜਿਹੜੀ ਆਪਣੀ, ਉਹਨੂੰ ਜੁਆਇਨ ਕਰਨਾ। ਜਿਸ ਤਰ੍ਹਾਂ ਆਪਣਾ ਨੇਫੇ ਵਾਲਾ ਸਾਈਡ ਹੈ, ਇਹ ਆਪਣੀ ਹੈਗੀ ਹੈ ਪਿਛਲੀ ਸਿਲਾਈ, ਠੀਕ ਹੈ। ਇਹਨੂੰ ਆਪਾਂ ਇਹਦੇ ਨਾਲ ਜੁਆਇਨ ਕਰ ਦੇਣਾ। ਇਸ ਤਰ੍ਹਾਂ ਸਿਲਾਈ ਦੇ ਨਾਲ ਸਿਲਾਈ ਰੱਖਣੀ ਹੈ ਤੇ ਬੈਲਟ ਨੂੰ ਇਹਦੇ ਨਾਲ। ਪਹਿਲਾਂ ਤੇ ਬੈਲਟ ਦਾ ਆਪਾਂ ਨਾ ਇੱਥੇ ਕੱਟ ਲਗਾਣੀ, ਜਿੱਦਾਂ ਇਹਦਾ ਸੈਂਟਰ ਕਰਨਾ ਆ। ਸਿਲਾਈਆਂ ਨੂੰ ਜੋੜ ਕੇ, ਦੋਨਾਂ ਸਿਲਾਈਆਂ ਨੂੰ ਜੋੜ ਕੇ ਫਿਰ ਆਪਾਂ ਇੱਥੇ ਸਾਈਡਾਂ ਤੇ ਕੱਟ ਲਗਾਣੀ। ਇੱਥੇ ਆਹ ਸਿਲਾਈਆਂ ਨੂੰ, ਪਿਛਲੀ ਸਿਲਾਈ ਨੂੰ ਜੋੜ ਕੇ ਹੁਣ ਆਪਾਂ ਜਿੱਥੋਂ ਤੱਕ ਕੱਟ ਲਗਾਇਆ ਉੱਥੋਂ ਤੱਕ ਆਪਾਂ ਸਿਲਾਈ ਲਗਾਣੀ ਆ। ਬਿਲਕੁਲ ਆ ਸਿਲਾਈ ਨੂੰ ਸਿਲਾਈ ਦੇ ਉੱਪਰ ਰੱਖਣਾ ਵਾ, ਆਸਨ ਵਾਲੀ ਸਿਲਾਈ ਨੂੰ ਤੇ ਬੈਲਟ ਦੀ ਪਿਛਲੀ ਸਿਲਾਈ ਨੂੰ ਬਿਲਕੁਲ ਉੱਪਰ ਰੱਖ ਕੇ ਹੁਣ ਜਿੱਥੋਂ ਤੱਕ ਆਪਾਂ ਬੈਲਟ ਨੂੰ ਕੱਟ ਲਗਾਇਆ ਸੀਗਾ ਉੱਥੋਂ ਤੱਕ ਆਪਾਂ ਸਿਲਾਈ ਲਗਾਣੀ ਹੈ। ਪਹਿਲਾਂ ਇੱਕ ਸਾਈਡ ਤੇ ਲਗਾਵਾਂਗੇ, ਫਿਰ ਦੂਜੀ ਸਾਈਡ ਤੇ ਲਗਾਵਾਂਗੇ। ਆ ਆਪਣੀ ਇੱਕ ਸਾਈਡ ਦੀ ਹੋ ਗਈ, ਵੇਖੋ ਇਹ ਬਿਲਕੁਲ ਇਸ ਤਰ੍ਹਾਂ। ਆ ਵੇਖੋ, ਜਿਸ ਤਰ੍ਹਾਂ ਆਪਣਾ ਕੱਟ ਲੱਗਾ ਹੋਇਆ ਨਾ ਬੈਲਟ ਨੂੰ, ਇੱਥੋਂ ਤੱਕ ਆਪਾਂ ਸਿਲਾਈ ਲਗਾਵਾਂਗੇ ਦੋਨਾਂ ਸਾਈਡਾਂ ਤੇ। ਪਹਿਲਾਂ ਇੱਕ ਸਾਈਡ ਤੇ ਲਗਾ ਕੇ ਫਿਰ ਆਪਾਂ ਦੂਜੀ ਸਾਈਡ ਤੇ ਲਗਾਵਾਂਗੇ। ਇਹ ਆਪਾਂ ਕੱਟ ਤੱਕ ਸਿਲਾਈ ਲਗਾ ਲਈ। ਹੁਣ ਆਪਾਂ ਇਦਾਂ ਹੀ ਦੂਸਰੀ ਸਾਈਡ ਤੇ ਕੱਟ ਲੱਗਾ ਹੋਇਆ ਵਾ, ਉੱਥੋਂ ਤੱਕ ਆਪਾਂ ਸਿਲਾਈ ਲਗਾ ਲਾਂਗੇ। ਜਿਸ ਤਰ੍ਹਾਂ ਆਪਣਾ ਬੈਲਟ ਦਾ ਸਾਈਡ ਤੇ ਬੈਲਟ ਜੋੜ ਲਈ ਹੋਈ ਆ। ਹੁਣ ਆਪਾਂ ਅਗਲੇ ਆਸਨ ਤੇ ਚੋਣਾ ਪਾਉਣੀ ਆ। ਅਗਲੇ ਆਸਨ ਤੇ ਆਪਾਂ ਪਹਿਲਾਂ ਚੋਣਾ ਪਾਵਾਂਗੇ, ਫਿਰ ਆਪਾਂ ਬੈਲਟ ਜੋੜਾਂਗੇ। ਚੋਣਾ ਆਪਾਂ ਇਦਾਂ ਹੀ ਆਪਾਂ ਇੱਧਰ ਕੱਟ ਲਗਾ ਲਿਆ, ਠੀਕ ਹੈ, ਅਟੇ ਸਟੇ। ਹੁਣ ਆਪਾਂ ਇੱਥੋਂ ਪਲੇਟ ਪਾਉਣੀ ਸ਼ੁਰੂ ਕਰਾਂਗੇ। ਪਲੇਟ ਆਪਾਂ ਇਦਾਂ ਪਾਉਣੇ ਆ, ਇੱਥੇ ਆਪਾਂ ਥੋੜੀ ਜਿਹੀ ਸਪੇਸ ਛੱਡਣੀ, ਪਿੱਛੇ ਆਪਾਂ ਬਿਲਕੁਲ ਘੱਟ ਛੱਡੀ, ਇੱਥੇ ਆਪਾਂ ਇੰਨੀ ਕੁ ਛੱਡਣੀ ਹੈਗੀ ਹੈ, ਯਾਨੀ ਕਿ ਦੋਨਾਂ ਸਾਈਡਾਂ ਤੋਂ 1 ਇੰਚ ਦੀ ਸਪੇਸ ਛੱਡਾਂਗੇ ਇੱਥੇ।
ਠੀਕ ਹੈ, ਇਸ ਤਰ੍ਹਾਂ ਆਪਾਂ ਪਹਿਲਾਂ ਪਲੇਟ ਪਾਵਾਂਗੇ। ਫਿਰ ਆਪਾਂ ਇੱਥੇ ਪੌਂਚੇ ਦੀ, ਜਿਹੜੇ ਆਪਣਾ ਪੌਂਚੇ ਦਾ ਸੈਂਟਰ ਕਰਕੇ ਇੱਥੇ ਆਪਾਂ ਇੱਕ ਕੱਟ ਲਗਾ ਲਾਂਗੇ ਪੌਂਚੇ ਦਾ। ਪੌਂਚੇ ਦੇ ਸੈਂਟਰ ਨੂੰ ਇਦਾਂ ਫੋਲਡ ਕਰਕੇ ਇੱਕ ਕੱਟ ਆਪਾਂ ਇੱਥੇ ਲਗਾ ਲਾਂਗੇ। ਪੌਂਚੇ ਤੇ ਕੱਟ ਲਗਾ ਲਿਆ, ਪੌਂਚੇ ਦਾ ਸੈਂਟਰ ਕਰਕੇ ਦੋਨਾਂ ਸਲਾਈਆਂ ਨੂੰ ਫੜ ਕੇ ਫੋਲਡ ਕਰਕੇ ਇੱਥੇ ਆਪਾਂ ਕੱਟ ਲਗਾ ਲਿਆ। ਤੇ ਹੁਣ ਆਪਾਂ ਲੱਗੇ ਹਾਂ ਚੋਣਾ ਪਾਉਣ। ਚੋਣਾ ਆਪਾਂ ਤੁਹਾਨੂੰ ਦੱਸਿਆ ਕਿ ਉੱਥੇ ਕੱਟ ਲਗਾ ਕੇ ਇੱਦਾਂ ਪਾਉਣੀ ਆ। ਬਿਲਕੁਲ ਇੱਕੋ ਜਿਹੀਆਂ ਤਾਂ ਪੈਣਗੀਆਂ ਆ, ਆਪਣੇ ਆਪਾਂ ਨਿਸ਼ਾਨੀ ਰੱਖ ਲੈਣੀ ਆ ਕਿ ਆਪਾਂ ਇੱਥੋਂ ਚੁੱਕ ਕੇ ਪਲੇਟ ਪਾਉਣਾ। ਮੈਂ ਤਾਂ ਇਦਾਂ ਹੀ ਪਾਉਂਦੀ ਆ ਕਿ ਇੱਥੋਂ ਪਲੇਟ ਦੀ ਨਿਸ਼ਾਨੀ ਰੱਖ ਕੇ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਸਪੇਸ ਛੱਡੀ ਜਾਣੀ ਆ। ਸਪੇਸ ਸਾਰਿਆਂ ਦੀ ਇੱਕੋ ਜਿਹੀ ਛੱਡਣੀ ਆ, ਤਾਂ ਹੀ ਵਧੀਆ ਲੱਗੇਗਾ, ਵੱਧ ਘੱਟ ਨਹੀਂ ਛੱਡਣੀ। ਚੋਣ ਆਪਾਂ ਇੱਥੋਂ ਫੜ ਕੇ ਇਸ ਤਰ੍ਹਾਂ ਪਾਈ ਜਾਣੀ ਆ। ਬਿਲਕੁਲ ਈਜ਼ੀ ਤਰੀਕੇ ਨਾਲ ਇਦਾਂ ਸਾਰੀਆਂ ਚੋਣਾਂ ਆਪਾਂ ਇਦਾਂ ਹੀ ਪਾਉਣੀਆਂ। ਇਸ ਤਰ੍ਹਾਂ ਸਾਰਿਆਂ ਦੀ ਸਪੇਸ ਇੱਕੋ ਜਿਹੀ ਰੱਖਣੀ ਆ ਤੇ ਇੱਕੋ ਜਿਹੀ ਪੈਣਗੇ ਪਲੇਟ। ਕੋਈ ਲੋੜ ਨਹੀਂ ਇੰਚੀ ਟੇਪ ਲੈਣ ਦੀ, ਕੋਈ ਕੁਛ ਨਹੀਂ। ਦੇਖੋ ਕਿੱਡੇ ਆਸਾਨ ਤਰੀਕੇ ਨਾਲ ਪਲੇਟ ਪੈ ਰਿਹਾ, ਕੱਟ ਵਾਲਾ ਨਿਸ਼ਾਨ। ਹੁਣ ਆਪਾਂ ਇਹਨੂੰ ਚੁੱਕ ਕੇ ਹਮੇਸ਼ਾ ਇੱਥੋਂ ਚੁੱਕ ਕੇ ਪਲੇਟ ਪਾਵਾਂਗੇ, ਠੀਕ ਹੈ। ਇਹ ਆਪਣਾ ਪੌਂਚੇ ਦਾ ਨਿਸ਼ਾਨ ਹੈਗਾ, ਇਹ ਆਪਣੇ ਪੌਂਚੇ ਵਾਲੀ ਸਿਲਾਈ ਹੈ। ਇਹਨੂੰ ਵੀ ਆਪਾਂ ਇਦਾਂ ਹੀ ਇੱਥੇ ਪਲੇਟ ਡਾਲ ਦਾਂਗੇ ਇਸ ਤਰ੍ਹਾਂ। ਹੁਣ ਜਿੱਥੋਂ ਤੱਕ ਆਪਣੀ ਬੈਲਟ ਹੈ ਉੱਥੋਂ ਤੱਕ ਆਪਾਂ ਹੁਣ ਆ ਵੇਖੋ ਆਪਣਾ ਆਹ ਸਿਲਾਈ ਦੇ ਉੱਤੇ ਬਿਲਕੁਲ ਆਹ ਆਣ ਡਿਆ ਵਾ। ਇੱਥੋਂ ਨਹੀਂ ਆਪਾਂ ਚੁੱਕ ਕੇ ਪਾਉਣੀ, ਆਪਾਂ ਥੋੜ੍ਹੀ ਜਿਹੀ ਅੱਗੋਂ ਕਰਕੇ ਚੁੱਕ ਕੇ ਪਾਉਣੀ, ਸਿਲਾਈ ਦੇ ਉੱਪਰੋਂ ਨਹੀਂ ਪਾਉਣੀ। ਸਿਲਾਈ ਫਿਰ ਉਹ ਆਊਟ ਜਿਹੀ ਲੱਗਦੀ ਤਾਂ ਆਪਾਂ ਸਿਲਾਈ ਦੇ ਉੱਤੋਂ ਚੋਣ ਪਾਉਂਦੇ ਹਾਂ। ਇਸ ਕਰਕੇ ਆਪਾਂ ਸਿਲਾਈ ਤੋਂ ਥੋੜ੍ਹਾ ਜਿਹਾ ਉੱਪਰ ਵੱਧ ਕੇ ਚੁੱਕ ਕੇ ਪਾ ਲੈਣਾ, ਠੀਕ ਹੈ। ਇਹ ਆਪਾਂ ਹੁਣ ਜਿੱਥੋਂ ਤੱਕ ਆਪਣੀ ਬੈਲਟ ਹੈ ਉੱਥੋਂ ਤੱਕ ਆਪਾਂ ਚੋਣਾ ਪਾਵਾਂਗੇ। ਬੈਲਟ ਜੋੜ ਦੇਣੀ ਆ ਥੋੜ੍ਹੀ ਜਿਹੀ, ਮਤਲਬ ਜਿੱਦਾਂ ਘਟਦੀ ਪਈ ਹੈ ਚੋਣ ਨੂੰ ਥੋੜ੍ਹਾ ਜਿਹਾ ਛੋਟਾ ਕਰ ਲੈਣਾ ਤੇ ਫਿਰ ਆਪਾਂ ਇਹਦੇ ਨਾਲ ਇਹਨੂੰ ਜੋੜ ਦੇਣਾ, ਠੀਕ ਹੈ। ਹੁਣ ਆਪਾਂ ਇਸ ਤਰ੍ਹਾਂ ਹੀ ਦੂਜੀ ਸਾਈਡ ਤੇ ਚੋਣਾ ਪਾਵਾਂਗੇ ਸੇਮ ਹੀ। ਜਿੰਨੀ ਸਪੇਸ ਆਪਾਂ ਉੱਧਰੋਂ ਛੱਡੀ ਸੀ ਉਨੀ ਆਪਾਂ ਇੱਧਰੋਂ ਛੱਡਣੀ ਹੈਗੀ, ਇਸ ਤਰ੍ਹਾਂ ਕਰਕੇ।
ਇਹ ਵੀ ਆਪਾਂ ਸੇਮ ਹੀ ਉਸ ਤਰ੍ਹਾਂ ਜਿਵੇਂ ਪਲੇਟ ਪਾਏ ਉਹਨੇ ਇੱਧਰ ਪਾਵਾਂਗੇ। ਇਹਦੇ ਵੀ ਆਪਾਂ ਪੌਂਚੇ ਦੀ ਇੱਥੋਂ ਕੱਟ ਲਗਾ ਲਈਏ, ਦੋਨਾਂ ਸਲਾਈਆਂ ਨੂੰ ਫੜ ਕੇ ਇੱਥੇ ਆਪਾਂ ਕੱਟ ਲਗਾ ਲੈਣਾ। ਜਿੱਦਾਂ ਆਪਾਂ ਉੱਧਰ ਚੋਣਾਂ ਪਾਈਆਂ ਉੱਦਾਂ ਹੀ ਆਪਾਂ ਇੱਧਰ ਪਾ ਲੈਣੀਆਂ, ਬਿਲਕੁਲ ਇਸੇ ਤਰੀਕੇ ਨਾਲ। ਤੇ ਕੀਤਾ ਸੀ ਇੱਧਰ ਵੀ ਹੁਣ ਆਪਣਾ ਸੇਮ ਹੀ ਪ੍ਰੋਸੈਸ ਆ ਜਿੱਦਾਂ ਆਪਾਂ ਦੂਜੀ ਸਾਈਡ ਤੇ ਕੀਤਾ ਸੀ। ਆਹ ਵੇਖੋ, ਹੁਣ ਆਪਣੀ ਕੱਟ ਵਾਲੀ ਚੋਣ ਆ ਗਈ ਪੌਂਚੇ ਦੀ। ਹੁਣ ਆਪਾਂ ਇੱਥੋਂ ਫੜ ਕੇ ਤੇ ਇਹਨੂੰ ਪਾਉਣਾ ਹੈ। ਇੱਦਾਂ ਹੀ ਆਪਾਂ ਚੋਣਾਂ ਸਾਰੀਆਂ ਪਾ ਦੇਣੀਆਂ ਦੂਜੀ ਸਾਈਡ ਤੇ ਵੀ। ਹਾਂ, ਆਹ ਵੇਖੋ, ਆਹ ਸਿਲਾਈ ਫੇਰ ਆਉਂਦੀ ਪਈ। ਇਹਨੂੰ ਸਿਲਾਈ ਤੋਂ ਨਹੀਂ ਚੁਣ ਪਾਉਣੀ, ਥੋੜਾ ਪਿੱਛੇ ਕਰਕੇ ਪਾਉਣੀ, ਸਿਲਾਈ ਨੂੰ ਨਹੀਂ ਚੁੱਕਣਾ ਹੈਗਾ। ਸਿਲਾਈ ਤੋਂ ਥੋੜਾ ਅੱਗੇ ਪਿੱਛੇ ਹੋ ਸਕਦੇ ਆਪਾਂ। ਇਦਾਂ ਹੀ ਆਪਾਂ ਦੂਜੀ ਸਾਈਡ ਤੇ ਵੀ ਚੋਣਾਂ ਪਾਤੀਆਂ। ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਬੈਲਟ ਨੂੰ ਕਿੱਦਾਂ ਜੋੜਨਾ ਵਾ। ਠੀਕ ਹੈ, ਆਪਣੀ ਚੋਣਾਂ ਪੈ ਚੱਲੀਆਂ। ਚੋਣਾਂ ਆਹ ਦੇਖੋ, ਆਪਾਂ ਦੋਨਾਂ ਸਾਈਡਾਂ ਤੇ ਚੋਣਾਂ ਪਾ ਲਈਆਂ, ਬਿਲਕੁਲ ਇੱਕੋ ਜਿਹੀਆਂ ਵੇਖੋ। ਹੁਣ ਆਪਾਂ ਜਿਹੜੀ ਆਪਣੀ ਚਿੜੀ ਬਣਾਈ ਹੋਈ ਆ, ਆਹ ਵੇਖੋ ਨੇਫੇ ਦੀ, ਹੁਣ ਆਪਾਂ ਇਹ ਵਾਲੀ ਸਿਲਾਈ ਨੂੰ ਸਿਲਾਈ ਦੇ ਨਾਲ ਬਿਲਕੁਲ ਇਸ ਤਰ੍ਹਾਂ ਸਿਲਾਈ ਦੇ ਨਾਲ ਸਿਲਾਈ ਨੂੰ ਜੋੜ ਕੇ ਪਹਿਲਾਂ ਆਪਾਂ ਇੱਕ ਸਾਈਡ ਦੀ ਸਿਲਾਈ ਲਾਵਾਂਗੇ, ਫਿਰ ਆਪਾਂ ਦੂਜੀ ਸਾਈਡ ਦੀ ਲਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਪਹਿਲਾਂ ਆਪਾਂ ਇਸ ਤਰ੍ਹਾਂ ਇੱਕ ਸਾਈਡ ਦੀ ਸਿਲਾਈ ਲਗਾ ਕੇ ਇੱਦਾਂ ਬਿਲਕੁਲ ਚੋਣਾਂ ਨੂੰ ਸਹੀ ਕਰਕੇ ਇੱਦਾਂ ਆਪਾਂ ਸਿਲਾਈ ਲਗਾ ਲੈਣੀ ਇੱਕ ਸਾਈਡ ਦੀ। ਇੱਥੋਂ ਆਪਣਾ ਹੁਣ ਪੂਰਾ ਹੀ ਆਏਗਾ। ਜੇਕਰ ਬਾਈ ਚਾਂਸ ਕਿਸੇ ਦਾ ਇੱਥੋਂ ਵਾਧਾ ਘਟਦਾ, ਫਿਰ ਆਪਾਂ ਇਹ ਪਲੇਟ ਜਿਹੜਾ ਇਹਨੂੰ ਆਪਾਂ ਵੱਡਾ ਛੋਟਾ ਕਰ ਸਕਦੇ ਹਾਂ। ਵੀ ਜੇਕਰ ਆਪਣਾ ਕੱਪੜਾ ਵੱਧ ਆ ਤੇ ਫਿਰ ਆਪਾਂ ਇੱਥੇ ਛੋਟਾ ਜਿਹਾ ਇੱਕ ਪਲੇਟ ਪਾ ਸਕਦੇ ਹਾਂ, ਨਹੀਂ ਤੇ ਬਿਲਕੁਲ ਹੀ ਮਤਲਬ ਆਹ ਵੇਖੋ ਪਰਫੈਕਟ ਹੀ ਆਉਣ ਡਿਆ ਪੂਰਾ। ਹੁਣ ਆਪਾਂ ਦੂਸਰੀ ਸਾਈਡ ਤੋਂ ਬੈਲਟ ਜੋੜ ਲਈ ਹੈ। ਹੁਣ ਆਪਾਂ ਦੂਜੀ ਸਾਈਡ ਤੇ ਵੀ ਚੋਣਾ ਪਾ ਕੇ ਤੇ ਇਸ ਤਰ੍ਹਾਂ ਹੀ ਬੈਲਟ ਆ ਵੇਖੋ, ਚੋਣਾਂ ਦਾ ਧਿਆਨ ਰੱਖਦੇ ਹੋਏ ਇਦਾਂ ਹੀ ਆਪਾਂ ਦੂਜੀ ਸਾਈਡ ਤੋਂ ਬੈਲਟ ਜੋੜਨੀ ਹੈ।
ਚੋਣਾਂ ਦਾ ਧਿਆਨ ਰੱਖਣਾ। ਇਹ ਆਪਣੀ ਪੂਰੀਆਂ ਆਈਆਂ ਚੋਣਾਂ। ਤੇ ਇਧਰੋਂ ਵੀ ਆਪਾਂ ਵੇਖੋ ਜੀ ਬੈਲਟ ਜੋੜ ਲਈ ਆ। ਜੋ ਵੀ ਐਕਸਟਰਾ ਧਾਗਾ ਆਪਾਂ ਕੱਟ ਦਾਂਗੇ। ਆ ਵੇਖੋ ਜੀ, ਆਪਣੀਆਂ ਬਿਲਕੁਲ ਪਰਫੈਕਟ ਚੋਣਾਂ ਪੈ ਗਈਆਂ ਸਲਵਾਰ ਦੀਆਂ। ਵੇਖੋ, ਆ ਪਿਛਲੀ ਸਾਈਡ ਆ ਤੇ ਆ ਫਰੰਟ ਸਾਈਡ ਆ, ਵੇਖੋ ਜੀ। ਤੇ ਇਹ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਤੁਹਾਨੂੰ ਹੁਣ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਪੌਂਚੇ ਜੋੜਨੇ ਵੀ ਦੱਸਾਂਗੇ ਅਗਲੀ ਵੀਡੀਓ ਵਿੱਚ। ਕਮੈਂਟ ਕਰਕੇ ਦੱਸਿਓ ਕਿ ਕਿਹਨੂੰ ਕਿਹਨੂੰ ਬਹੁਤ ਆਸਾਨ ਤਰੀਕਾ ਲੱਗਾ ਚੋਣਾਂ ਪਾਉਣ ਦਾ। ਓਕੇ ਜੀ, ਬਾਏ।